Lokchetna TV ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਕਿ ਮਨੁੱਖਤਾ, ਡੁੱਬਦੀ ਮਨੁੱਖਤਾ ਨੂੰ ਤਾਰਨ ਦੇ ਲਈ, ਧਰਮ ਨੂੰ ਬਚਾਉਣ ਦੇ ਲਈ, ਦੇਸ਼ ਨੂੰ ਬਚਾਉਣ ਦੇ ਬਚਾਉਣ ਦੇ ਲਈ, ਸਾਨੂੰ ਸਾਰਿਆਂ ਨੂੰ ਬਚਾਉਣ ਦੇ ਲਈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਪਿਤਾ ਦੀ ਕੁਰਬਾਨੀ ਦਿੱਤੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਆਪ ਸ਼ਹਾਦਤ ਦਿੱਤੀ ਹੈ ਤੇ ਨਾਲ ਆਪਣੇ ਚਾਰੇ ਸਾਹਿਬਜ਼ਾਦੇ ਸਮੇਤ ਮਾਤਾ ਗੁਜਰ ਕੌਰ ਜਿਹੜੀ ਲਾਸਾਨੀ ਸ਼ਹਾਦਤ ਦੇ ਕੇ ਇੱਕ ਅਦੁੱਤੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਕਾਇਮ ਕੀਤੀ। ਅਜਿਹੀ ਜਿਹੜੀ ਕੋਈ ਜਿਹੜੀ ਕੁਰਬਾਨੀ ਨਹੀਂ ਹੈ, ਅਜਿਹੀ ਕੋਈ ਸ਼ਹਾਦਤ ਨਹੀਂ ਹੈ ਜਿਹੜੀ ਇਹਨਾਂ ਦੇ ਕਿਤੇ ਨੇੜੇ ਤੇੜੇ ਵੀ ਢੁੱਕਦੀ ਹੋਵੇ। ਅੱਜ ਜਿਹੜੇ ਦੁਨੀਆ ਦੇ ਲੋਕ, ਦੁਨੀਆ ਭਰ ਤੋਂ ਲੋਕ ਆ ਜਿਹੜਾ ਸ਼ਹਾਦਤ ਪੰਦਰਵਾੜਾ ਚੱਲਦਾ ਹੈ, ਇਹ ਪੰਦਰਾਂ ਕਰੀਬ ਪੰਦਰਾਂ ਦਸੰਬਰ ਤੋਂ ਲੈ ਕੇ ਕਰੀਬ ਕਰੀਬ ਇਕੱਤੀ ਦਸੰਬਰ ਤੱਕ ਚੱਲਦਾ। ਹੁਣ ਪਹਿਲਾਂ ਇਹ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਭੱਠਾ ਸਾਹਿਬ ਆ ਜਾਂਦਾ ਹੈ। ਭੱਠਾ ਸਾਹਿਬ ਤੋਂ ਬਾਅਦ ਫਿਰ ਤੁਹਾਡੀ ਜਿਹੜੀ ਸਭਾ ਚੱਲਦੀ ਹੈ, ਸ਼ਹਾਦਤ ਦੀ ਜਿਹੜੀ ਲੜੀ ਹੈ, ਉਹ ਫਿਰ ਬ੍ਰਾਹਮਣ ਮਾਜਰਾ ਆਉਂਦੀ। ਬ੍ਰਾਹਮਣ ਮਾਜਰਾ ਤੋਂ ਬਾਅਦ ਫਿਰ ਤੁਹਾਡੀ ਜਾਂਦੀ ਹੈ ਇਹ ਚਮਕੌਰ ਸਾਹਿਬ। ਚਮਕੌਰ ਸਾਹਿਬ ਤੋਂ ਫਿਰ ਅੱਗੇ ਜਿਹੜੀ ਮਾਛੀਵਾੜਾ ਸਾਹਿਬ ਜਾਂਦੀ ਹੈ, ਫਿਰ ਇੱਕ ਵਾਰ ਉਹ ਹੋਰ ਇੱਕ ਜਗ੍ਹਾ ਹੋਰ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਫਤਿਹਗੜ੍ਹ ਸਾਹਿਬ ਜਾ ਕੇ ਸੰਪੰਨ ਹੁੰਦੀ ਹੈ। ਜਿਹੜਾ ਆਪਣੇ ਫਤਿਹਗੜ੍ਹ ਸਾਹਿਬ ਹੈ, ਉਹ ਪੱਚੀ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ ਜਿਹੜੀ ਸਭਾ ਭਰਦੀ ਹੈ, ਜਿਹਦੇ ਵਿੱਚ ਦੁਨੀਆ ਭਰ ਦੇ ਲੱਖਾਂ ਹੀ ਲੋਕ, ਲੱਖਾਂ ਹੀ ਸੰਗਤ ਜਿਹੜੀ ਉੱਥੇ ਆ ਕੇ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਨੂੰ ਜਿਹੜੀ ਉਹ ਬੜੇ ਸ਼ਰਧਾ ਤੇ ਸਤਿਕਾਰ ਨਾਲ ਆਪਣਾ ਜਿਹੜਾ ਅਕੀਦਤ ਦੇ ਫੁੱਲ ਭੇਂਟ ਕਰਦੀ ਹੈ। ਸੋ ਅੱਜ ਇਸ ਸ਼ਹਾਦਤ ਨੂੰ, ਇਸ ਸਭਾ ਨੂੰ ਜਿਹੜੇ ਕਈ ਦਿਨ ਹੋ ਗਏ ਬੀਤਿਆਂ, ਲੇਕਿਨ ਅੱਜ ਵੀ ਲੋਕ, ਅੱਜ ਵੀ ਸੰਗਤ ਜਿਹੜੀ ਆਪ ਮੁਹਾਰੇ ਲੱਖਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆ ਰਹੀ ਹੈ। ਲੰਬੀਆਂ ਕਤਾਰਾਂ ਲੱਗੀਆਂ, ਤੁਸੀਂ ਵੀਡੀਓ 'ਚ ਥੱਲੇ ਦੇਖ ਰਹੇ ਹੋ। ਔਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਚਾਰੇ ਸਾਹਿਬਜ਼ਾਦਿਆਂ ਨੇ ਜਿਹਦੇ ਸ਼ਹਾਦਤ ਦਿੱਤੀ, ਮੈਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਜਦੋਂ ਨਬੀ ਖਾਨ ਤੇ ਗਨੀ ਖਾਨ ਨੇ ਜਿਹੜਾ ਉਹਨਾਂ ਨੂੰ ਕੈਦ ਕਰਕੇ ਲੈ ਕੇ ਗਏ ਹੈ ਤੇ ਉਹ ਜਾਂਦੇ ਹੈ, ਤੁਰੇ ਜਾਂਦੇ ਹੈ, ਉਸ ਵੇਲੇ ਕਿਸੇ ਸ਼ਾਇਰ ਨੇ ਜਿਵੇਂ ਬਹੁਤ ਖੂਬ ਲਿਖਿਆ ਕਿ ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਗਿਆ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ।
ਤੜਕੇ ਦਾ ਵਕਤ ਸੀ, ਸੁਹਾਗਣਾ ਮਧਾਣੀ ਪਾਈ, ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸਹੁਰਿਆਂ ਦੇ ਘਰਾਂ ਵਿੱਚੋਂ ਨਾਰੀਆਂ ਸ਼ੁਕੀਨਣਾਂ ਦੇ ਹੱਥਾਂ ਵਿੱਚੋਂ ਡਿੱਗ ਪਏ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ। ਇਹ ਸ਼ਰਧਾ ਤੇ ਅਕੀਦਤ ਦੇ ਸਤਿਕਾਰ ਸਹਿਤ ਭੇਟ ਸੀ ਉਹਨਾਂ ਸਾਹਿਬਜ਼ਾਦਿਆਂ ਨੂੰ, ਉਸ ਪਰਿਵਾਰ ਨੂੰ ਜਿਨ੍ਹਾਂ ਨੇ ਡੁੱਬਦੀ ਮਨੁੱਖਤਾ ਨੂੰ ਤਾਰਨ ਦੇ ਲਈ ਆਪਣੇ ਸਾਹਾਂ ਦੀ ਆਹੁਤੀ ਦੇ ਕੇ, ਸ਼ਹਾਦਤ ਦੇ ਕੇ, ਲਾਸਾਨੀ ਸ਼ਹਾਦਤ ਦੇ ਕੇ ਸਾਨੂੰ ਸਾਰਿਆਂ ਨੂੰ ਜਿਉਣ ਦਾ ਵੱਲ ਸਿਖਾਇਆ। ਅਰਦਾਸ ਕਰਦਾ ਪਰਮਪਿਤਾ ਪ੍ਰਮਾਤਮਾ ਦੀ ਦਰਗਾਹ 'ਚ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ, ਆਪਸੀ ਪਿਆਰ ਮੁਹੱਬਤ, ਇਤਫਾਕ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਅਸੀਂ ਇਸੇ ਤਰੀਕੇ ਦੇ ਨਾਲ ਮਹਿਕਾਂ ਬਖੇਰਦੇ ਰਹੀਏ, ਪਿਆਰ ਵੰਡਦੇ ਰਹੀਏ, ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਨਾਲ ਪਿਆਰ ਮੁਹੱਬਤ ਕਰਦੇ ਰਹੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।